ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਮੇਰੇ ਨਾਲ ਸੁਨੀਲ ਕੁਮਾਰ ਸੋਨੂ ਜੀ ਔਰ ਜਗਪ੍ਰੀਤ ਜੱਗਾ ਜੀ ਔਰ ਮੇਰੀ ਸਾਰੀ ਜਿਹੜੀ ਟੀਮ ਹੈ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਦੀ, ਅੱਜ ਇਕੱਠੇ ਇਕੱਠੇ ਹੋਏ ਆ। ਅੱਜ ਜਿਹੜਾ ਇਕੱਠੇ ਹੋਣ ਦਾ ਜਿਹੜਾ ਮਕਸਦ ਆ, ਇਹ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਕਾਫੀ ਦਿਨਾਂ ਦੀ ਸਾਡੇ ਬੱਚਿਆਂ ਦੀ ਜਿਹੜੀ ਸਕਾਲਰਸ਼ਿਪ ਨਹੀਂ ਆ ਰਹੀ, ਜਿਹਦੇ ਕਾਰਨ ਕਾਲਜਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਬੜੀ ਪਰੇਸ਼ਾਨੀ ਜਿਹੜੀ ਆ ਲੈਣੀ ਪੈ ਰਹੀ ਆ ਔਰ ਸਾਡੇ ਜਿਹੜੇ ਕਾਫੀ ਬੱਚੇ ਆ ਜਿਹੜੇ ਡਿਪਰੈਸ਼ਨ 'ਚ ਚਲੇ ਗਏ ਨੇ, ਜਿਨ੍ਹਾਂ ਨੂੰ ਲਗਾਤਾਰ ਪੇਪਰਾਂ ਦੇ ਵਿੱਚ ਨਹੀਂ ਬੈਠਣ ਦੇ ਰਿਹਾ। ਔਰ ਬੈ- ਅਸੀਂ ਜਦੋਂ ਜਾ ਕੇ ਪ੍ਰਿੰਸੀਪਲਾਂ ਨਾਲ ਗੱਲ ਕਰਦੇ ਆ ਤੇ ਬੱਚਿਆਂ ਨੂੰ ਉਹ ਕਹਿੰਦੇ ਆ ਕਿ ਸਕਾਲਰਸ਼ਿਪ ਇਹਨਾਂ ਦੀ ਜਿਹੜੀ ਆ ਉਹ ਹੱਲੇ ਤੱਕ ਨਹੀਂ ਆਈ, ਜਿਹਦੇ ਕਾਰਨ ਉਹਨਾਂ ਨੂੰ ਪੇਪਰਾਂ ਦੇ ਵਿੱਚ ਜਿਹੜਾ ਵਾ ਕਾਲਜਾਂ ਦੇ ਵਿੱਚ ਨਹੀਂ ਬੈਠਣ ਦੇ ਰਿਹਾ। ਤੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਜਿਹੜੀ ਸਕਾਲਰਸ਼ਿਪ ਬੱਚਿਆਂ ਦੀ ਪਾਈ ਜਾਵੇ। ਇੱਕ ਬੰਨੇ ਤੇ ਆਮ ਆਦਮੀ ਪਾਰਟੀ ਜਿਹੜੀ ਵਾਅਦੇ ਕਰਦੀ ਆ ਕਿ ਅਸੀਂ ਆਪਣੀ ਸਰਕਾਰ ਬਣਾਵਾਂਗੇ ਤੇ ਤੁਹਾਡੇ ਜਿੰਨੀਆਂ ਵੀ ਸਮੱਸਿਆਵਾਂ ਉਹ ਦੂਰ ਕਰਾਂਗੇ, ਮਗਰ ਜਿੰਨਾ ਚਿਰ ਸਾਡੇ ਬੱਚਿਆਂ ਦੀਆਂ ਸਮੱਸਿਆ ਨਹੀਂ ਤੁਸੀਂ ਦੂਰ ਕਰਦੇ ਤੇ ਆਮ ਜਨਤਾ ਦੀ ਸਮੱਸਿਆ ਦਾ ਕੀ ਹੱਲ ਕਰੋਗੇ ਤੁਸੀਂ? ਇਸ ਸੰਬੰਧ ਦੇ ਵਿੱਚ ਅੱਜ ਸਾਡੇ ਵੱਡੇ ਵੀਰ ਜਿਹੜੇ ਨਿਤਿਸ਼ ਭੀਮ ਜੀ ਆ, ਉਹ ਅੱਜ ਭੁੱਖ ਹੜਤਾਲ ਤੇ ਬਹਿਣ ਜਾ ਰਹੇ ਨੇ। ਡਾਕਟਰ ਗੁਪਤਾ ਜਿਹੜੇ ਐਮਐਲਏ ਨੇ, ਉਹਨਾਂ ਦੇ ਜਿਹੜੇ ਦਫ਼ਤਰ ਦੇ ਬਾਹਰ ਉਹ ਭੁੱਖ ਹੜਤਾਲ ਤੇ ਬਹਿਣ ਜਾ ਰਹੇ ਨੇ। ਤੇ ਅਸੀਂ ਮੈਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦਾ ਵਾਂ ਕਿ ਹਮੇਸ਼ਾ ਹੀ ਅਸੀਂ ਆਪਣੇ ਹੱਕ ਸੱਚ ਦੀ ਲੜਾਈ ਲੜਦੇ ਹਾਂ ਔਰ ਜੋ ਅਧਿਕਾਰ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਦਿੱਤੇ ਨੇ, ਉਹ ਅਧਿਕਾਰਾਂ ਨੂੰ ਅਸੀਂ ਜਿਹੜਾ ਵਾ ਹਲੇ ਜੇ ਸਰਕਾਰਾਂ ਹੱਕ ਨਹੀਂ ਦਿੰਦੀਆਂ ਤੇ ਸਾਨੂੰ ਹੱਕ ਜਿਹੜਾ ਵਾ ਖੋਹਣ ਦੀ ਜਾਂਚ ਵੀ ਔਰ ਲੈਣ ਦੀ ਜਾਂਚ ਵੀ ਆ। ਤੇ ਮੈਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਜਿਹੜੇ ਸਾਡੇ ਉੱਥੇ ਪਹੁੰਚੋ। ਸਾਡੇ ਜਿਹੜੇ ਵੀਰ ਨਿਤਿਸ਼ ਭੀਮ ਜੀ ਆ, ਜਿਹੜੇ ਅੱਜ ਡਾਕਟਰ ਗੁਪਤਾ ਜਿਹੜਾ ਐਮਐਲਏ ਆ ਆਮ ਆਦਮੀ ਪਾਰਟੀ ਦਾ, ਉਹਦੇ ਦਫ਼ਤਰ ਦੇ ਬਾਹਰ ਜਿਹੜਾ ਭੁੱਖ ਹੜਤਾਲ ਤੇ ਬਹਿਣ ਜਾ ਰਹੇ ਨੇ, ਤੇ ਮੈਂ ਬੇਨਤੀ ਕਰੂੰਗਾ ਵੱਧ ਚੜ੍ਹ ਕੇ ਉੱਥੇ ਪਹੁੰਚੋ ਔਰ ਜਿਹੜੀ ਸਾਡੇ ਬੱਚਿਆਂ ਦੀ ਜਿਹੜੀ ਸਕਾਲਰਸ਼ਿਪ ਰੁਕੀ ਆ, ਉਹਨਾਂ ਦਾ ਹੀ ਸਾਥ ਦੇ ਕੇ ਆਪਣੇ ਬੱਚਿਆਂ ਦੀ ਸਕਾਲਰਸ਼ਿਪ ਨੂੰ ਲਿਆਈਏ। ਔਰ ਜਿਹੜੇ ਸਾਡੇ ਬੱਚਿਆਂ ਦੇ ਜਿਹੜੇ ਸ਼ੌਂਕ ਆ, ਜੇ ਕੋਈ ਡਾਕਟਰ ਬਣਨ ਦੇ, ਵਕੀਲ ਬਣਨ ਦੇ, ਇੰਜੀਨੀਅਰ ਬਣਨ ਦੇ, ਉਹ ਆਪਣੀਆਂ ਉਸ ਚੀਜ਼ਾਂ ਨੂੰ ਪੂਰੀਆਂ ਕਰ ਸਕਣ। ਉਹ ਤਦ ਹੀ ਪੂਰੀਆਂ ਕਰ ਸਕਣਗੇ ਜਿੰਨਾ ਚਿਰ ਇਹਨਾਂ ਦੀ ਸਕਾਲਰਸ਼ਿਪ ਇਹਨਾਂ ਦੇ ਕੋਲ ਨਹੀਂ ਆਏਗੀ। ਤੇ ਮੈਂ ਬੇਨਤੀ ਕਰੂੰਗਾ ਪੰਜਾਬ ਸਰਕਾਰ ਨੂੰ ਕਿ ਜਿਹੜਾ ਇਹਦਾ ਪੋਰਟਲ ਖੋਲ੍ਹ ਕੇ ਤੇ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਪਾਈਆਂ ਜਾਣ ਔਰ ਬੱਚਿਆਂ ਦੇ ਜਿਹੜੇ ਪੇਪਰ ਜਿਹੜੇ ਰੁਕੇ ਆ, ਜਿਹੜੇ ਪ੍ਰਿੰਸੀਪਲ ਨਹੀਂ ਲੈ ਰਹੇ, ਉਹ ਪੇਪਰ ਦਿੱਤੇ ਜਾਣ ਉਹਨਾਂ ਨੂੰ। ਤੇ ਔਰ ਇਹ ਜੇ ਜਲਦ ਤੋਂ ਜਲਦ ਇਹਦਾ ਹੱਲ ਨਾ ਹੋਇਆ ਤੇ ਵੱਡੇ ਪੱਧਰ ਦੇ ਉੱਤੇ ਇਹਦਾ ਸੰਘਰਸ਼ ਉਲੀਕਿਆ ਜਾਏਗਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।